ਬਹੁਤ ਹੀ ਇੱਕ ਅਨਫੋਰਚੂਨੇਟ ਇਨਸੀਡੈਂਸ ਹੋਇਆ ਹੈ। ਸਵੇਰੇ ਮੁੱਦਕੀ ਦੇ ਇੱਕ ਸਕੂਲ ਵੈਨ ਜਾ ਰਹੀ ਸੀ ਤੇ ਉਸ ਦਾ ਐਕਸੀਡੈਂਟ ਹੋ ਗਿਆ ਹੈ ਤੇ ਛੇ ਬੱਚੇ ਸਾਡੇ ਕੋਲ ਜੀਜੀਐਸ ਮੈਡੀਕਲ ਕਾਲਜ ਰੈਫਰ ਕੀਤੇ ਗਏ। ਉਹਨਾਂ ਵਿੱਚੋਂ ਇੱਕ ਬੱਚਾ ਬ੍ਰੌਟ ਡੈਡ ਸੀ ਤੇ ਇੱਕ ਬੱਚਾ ਥੋੜਾ ਕ੍ਰਿਟੀਕਲ ਹੈ। ਦੋ ਬੱਚੇ ਜਿਹੜੇ ਆਏ ਨੇ, ਉਹਨਾਂ ਨੂੰ ਸੀਟੀ ਵਾਸਤੇ ਭੇਜਿਆ, ਸਟੇਬਲ ਨੇ ਬੱਚੇ, ਤੇ ਦੋ ਬੱਚੇ ਉੱਥੋਂ ਹੀ ਘਰ ਨੂੰ ਘਰ ਚਲੇ ਗਏ ਕਿਉਂਕਿ ਉਹ ਸਟੇਬਲ ਸੀ ਤੇ ਉਹਨਾਂ ਦੀ ਪੂਰੀ ਕੇਅਰ ਕੀਤੀ ਜਾ ਰਹੀ ਹੈ ਤੇ ਫਰਦਰ ਇਨਸੀਡੈਂਟਸ ਦੀ ਰਿਪੋਰਟ ਪੁਲਿਸ ਡਿਪਾਰਟਮੈਂਟ ਦੇਗਾ ਤੇ ਅਸੀਂ ਬੱਚਿਆਂ ਦੀ ਪੂਰੀ ਕੇਅਰ ਕਰ ਰਹੇ ਹਾਂ। ਹੋਪਫੁਲੀ ਉਹ ਬੱਚੇ ਰਿਕਵਰ ਕਰ ਜਾਣ।
ਹਾਂਜੀ ਬਾਈ।
ਹਾਂਜੀ, ਮੇਰਾ ਨਾਮ ਸਾਹਿਬ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ ਵਸਨੀਕ ਹਾਂ, ਪੀਲ ਪਿੰਡ ਦਾ ਜੀ। ਇਹ ਜੋ ਬੱਸ ਹੈਗੀ ਹੈ, ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ ਦੀ ਬੱਸ ਹੈ ਜੀ ਔਰ ਇਧਰੋਂ ਰਾਜ ਬੱਸ ਆ ਰਹੀ ਸੀ, ਅੰਮ੍ਰਿਤਸਰ ਟਰਾਂਸਪੋਰਟ ਦੀ ਕੰਪਨੀ ਦੀ ਗੱਡੀ ਆ ਰਹੀ ਸੀ ਉਹ ਜੋ ਬਹੁਤ ਜ਼ਿਆਦਾ ਓਵਰ ਸਪੀਡ ਤੇ ਗੱਡੀ ਸੀਗੀ ਔਰ ਸਿੱਧੀ ਆ ਕੇ ਉਹ ਸ਼ਹੀਦਗੰਜ ਅ, ਸਕੂਲ ਦੇ ਬੱਚੇ ਦੇ ਵਿੱਚ ਵੱਜੀ ਹੈਗੀ ਜੀ, ਜਿਹਦੇ ਵਿੱਚ ਦੇਖਣ ਦੇ ਵਿੱਚ ਇੱਕ ਬੱਚਾ ਬਹੁਤ ਜ਼ਿਆਦਾ ਸੀਰੀਅਸ ਸੀਗਾ, ਉਸ ਤੋਂ ਉਹਦੇ ਅ, ਇਸ ਵਕਤ ਮੈਡੀਕਲ ਲੈ ਗਏ। ਦੋ ਬੱਚੇ ਦੇ ਸੱਟਾਂ ਹੋਰ ਨੇ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈ ਗਏ ਨੇ ਮੈਡੀਕਲ। ਔਰ ਉਸ ਤੋਂ ਬਾਅਦ ਜੋ ਸਾਡੇ ਡਰਾਈਵਰ ਵੀਰ ਜੀ ਨੇ, ਉਹ ਸਾਡੇ ਲਾਗਲੇ ਪਿੰਡ ਦੇ ਅ, ਪਿੰਡ ਕਬਰ ਵਿੱਚ ਤੋਂ ਨੇ, ਬਜ਼ੁਰਗ ਬਾਪੂ ਜੀ ਨੇ, ਉਹਨਾਂ ਨੇ ਵੀ ਦੱਸਿਆ ਹੈ ਕਿ ਉਹ ਵੀ ਥੋੜ੍ਹਾ ਜ਼ਿਆਦਾ ਸੀਰੀਅਸ ਨੇ।
ਇੱਕ ਬੱਸ ਦੇ ਵਿੱਚ ਜੋ ਗੱਡੀ ਵੱਜੀ ਹੈ, ਕਾਰ ਵੱਜੀ ਆ, ਅਹ ਉਹ ਕਿਹੜਾ ਦੱਸੇ ਜਾ ਰਹੀ ਹੈ?
ਉਹ ਨਹੀਂ ਪਤਾ ਜੀ ਉਹ ਕਿੱਦਾਂ ਵੱਜੀ ਹੈ ਗੱਡੀ ਜੀ, ਉਹਦੇ ਬਾਰੇ ਨਹੀਂ ਨੌਲੇਜ ਪੂਰੀ ਕਲੀਅਰ ਹੋਈ ਜੀ, ਕਿਉਂਕਿ ਜਿਹੜੀ ਮੇਨ ਗੱਲ ਹੈਗੀ ਆ, ਉਹ ਮੇਨ ਬੱਸ ਤੇ ਡਿਪੈਂਡ ਆ ਜਾ ਰਹੀ ਹੈਗੀ ਹੈ, ਕਿਉਂਕਿ ਬੱਸ ਦੀ ਸਪੀਡ ਓਵਰ ਜ਼ਿਆਦਾ ਸੀਗੀ।
ਦਰਦਨਾਕ ਹਾਦਸਾ ਹੋਇਆ ਜਿਸ ਵਿੱਚ ਬੱਸ ਤੇ ਵੈਨ ਦਾ ਐਕਸੀਡੈਂਟ ਹੋਇਆ, ਕਿਸ
ਜੀ, ਸਾਨੂੰ ਮਾਰਨਿੰਗ ਅਰਾਊਂਡ ਅੱਠ ਪੰਦਰਾਂ ਇਹ ਇਨਫੋਰਮੇਸ਼ਨ ਆਈ ਕਿ ਇੱਕ ਸਕੂਲ ਬੱਸ ਦਾ ਐਕਸੀਡੈਂਟ ਹੋ ਗਿਆ। ਇਹ ਮੁੱਦਕੀ ਦਾ ਸਕੂਲ ਸੀ, ਸ਼ਹੀਦਗੰਜ ਸਕੂਲ, ਔਰ ਇਹ 'ਚ around five to six young girls were there in the age of thirteen to ਚੌਦਾਂ ਪੰਦਰਾਂ ਸਾਲ ਇਨ ਬੱਚਿਆਂ ਦੀ ਉਮਰ ਹੈ। ਔਰ ਇੱਕ ਜਿਹੜਾ ਹੈਗਾ ਬੱਸ ਨਾਲ ਇੱਕ ਟੱਕਰ ਹੋਈ ਔਰ ਉਸਮੇਂ ਜੋ ਬੱਚੀਆਂ ਸੀਗੀ, ਉਹ ਕ੍ਰਿਟੀਕਲ ਸੀਗੀ, ਕੁਝ ਬੱਚੀਆਂ ਕ੍ਰਿਟੀਕਲੀ ਇੰਜਰਡ ਹੋਏ। ਤਾਂ ਸਾਡੀ ਐਸਐਸਐਫ ਦੀ ਟੀਮਸ ਨੇ ਔਰ ਡੀਐਸਪੀ ਉੱਥੇ ਮੌਕੇ ਤੇ ਪਹੁੰਚੇ, ਫ਼ਰੀਦਕੋਟ ਪੁਲਿਸ ਪੂਰੀ ਵਹਾਂ ਮੌਕੇ ਤੇ ਪਹੁੰਚੀ, ਸਾਡੇ ਐਸਪੀਜ਼ ਵੀ, ਮੈਂ ਵੀ ਖੁਦ ਉਧਰ ਮੌਕੇ 'ਤੇ ਥੀ ਐਂਡ ਅਸੀਂ ਉਹਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ। ਉਹਦੇ 'ਚ unfortunately one of the girls couldn't survive ਔਰ ਬਾਕੀ ਜਿਹੜੀ ਪੰਜ ਕੁੜੀਆਂ ਹੈਗੀਆਂ, ਉਹਨਾਂ ਵਿੱਚੋਂ ਦੋ ਅ, ਜੋ ਹੈ ਉਹਨਾਂ ਨੂੰ ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ ਔਰ ਬਾਕੀ ਸਾਰੇ ਜੋ ਹੈ ਬੱਚੇ, ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਰੱਖਾ ਗਿਆ।
ਮੈਡਮ, ਜ਼ਿਆਦਾਤਰ ਦੇਖਿਆ ਜਾਂਦਾ ਕਿ ਓਵਰ ਸਪੀਡ ਜਿਹੜੀ ਬੱਸਸ ਹੈ, ਉਹਨੂੰ ਕੰਟਰੋਲ ਕਰਨ 'ਚ ਕਿਸੇ ਵੀ ਕਿਸਮ ਦੀ ਕੋਈ ਮਤਲਬ ਪਹਿਲ ਨਹੀਂ ਕੀਤੀ ਜਾਂਦੀ। ਇਹ- ਇਹੀ ਹਾਦਸਾ ਵੀ ਇੱਥੇ ਕਹਿ ਸਕਦੇ ਹਾਂ, ਇਹੀ ਓਵਰ ਸਪੀਡ ਜਿਹੜੀ ਬੱਸ ਸੀਗੀ ਉਹ ਜਿਹੜੀ
देखिए, ये एक बड़ा एक अनफॉर्चुनेट ਜਿਹਾ ਇੰਸੀਡੈਂਟ ਸੀ ਔਰ अब से ਦੇ ਦੋ ਦਿਨ ਪਹਿਲੇ ਵੀ ਇੱਕ ਸੇਫ ਸਕੂਲ ਵਾਹਨ ਸਕੀਮ ਦੇ ਤਹਿਤ ਅ, ਫ਼ਰੀਦਕੋਟ ਦੇ ਸਾਰੇ ਸਕੂਲਸ ਔਰ ਕਾਲਜਸ ਦੇ ਬਾਹਰ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਸੀ, ਜਿਹਦੇ 'ਚ ਓਵਰ ਸਪੀਡਿੰਗ ਦੇ ਵੀ ਚਲਾਨਸ ਹੋਏ ਸੀ ਔਰ ਜਿਹੜੇ ਓਵਰਲੋਡਡ ਵਹੀਕਲਸ ਹੁੰਦੇ ਹੈ, ਉਹਨਾਂ ਦੇ ਵੀ ਚਲਾਨਸ ਹੋਏ ਸੀ। ਸੋ ਇੱਕ ਡਰਾਈਵ ਜੋ ਹੈ ਉਹ ਕਨਸਟੈਂਟਲੀ ਚੱਲ ਰਹੀ ਹੈ। ਮੈਂ ਇਹਦੇ 'ਚ ਸਾਰੇ ਪੇਰੈਂਟਸ ਨੂੰ ਵੀ ਮੈਂ ਅਪੀਲ ਕਰਾਂਗੀ ਤੇ ਜਿਹੜੀ ਸਕੂਲ ਮੈਨੇਜਮੈਂਟ ਹੈ, ਉਹਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਵੀ ਇੱਕ ਆਪਣੇ ਲੈਵਲ ਤੇ ਇੱਕ ਵਾਰ ਇੱਕ ਚੈੱਕਸ ਤੁਸੀਂ ਰੱਖਿਆ ਕਰੋ ਇਸ ਦੇ ਬਾਰੇ।
ਇਸ ਐਕਸੀਡੈਂਟ ਵਿੱਚ ਇੱਕ ਬੱਚੇ ਦੀ ਮੌਤ ਹੋਈ ਹੈ, ਕੁਝ ਇੰਜਰਡ ਹੋਇਆ। ਅਹ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਮਦਦ?
ਅ, ਪੂਰੀ ਮਦਦ ਕੀਤੀ ਜਾਊਗੀ। It's a very unfortunate incident. Road safety scheme ਤੇ ਸੇਫ ਵਾਹਨ ਸਕੀਮ ਦੇ ਅੰਦਰ ਕਾਫੀ ਕੰਮ ਅ, ਅਸੀਂ ਕਰ ਰਹੇ ਹੈਗੇ, ਬਟ ਫਿਰ ਵੀ ਇਹ ਅਨਫੋਰਚੂਨੇਟ ਹੋਇਆ, most likely due to insensitive driving, ਤੇ ਪੁਲਿਸ ਇੱਕ ਵਾਰ ਤਹਿਕੀਕਾਤ ਕਰਕੇ ਕਾਰਵਾਈ ਕਰੂਗੀ। ਬਟ ਸਾਰੇ ਸਕੂਲ ਦੇ ਪ੍ਰਿੰਸੀਪਲਸ, ਟੀਚਰਸ, ਅਸੀਂ ਉਹਨਾਂ ਨੂੰ ਕਾਫੀ ਵਾਰਨ ਵੀ ਕੀਤਾ ਹੈ, ਉਹਨਾਂ ਨੂੰ ਸੈਂਸਿਟਾਈਜ਼ ਵੀ ਕੀਤਾ ਹੈ ਕਿ it's there responsibility ਅਗਰ ਉਹਨਾਂ ਦੀ ਸਕੂਲ ਦੀ ਬੱਸ ਅ, ਨਿਯਮ ਤੋੜਤੀ ਹੈ, ਉਹ, ਅ, ਉਹਨਾਂ ਦੇ ਕੋਲ ਲਾਇਸੈਂਸ ਨਹੀਂ ਹੁੰਦੇ, ਉਹਨਾਂ ਦੇ ਕੋਲ ਸੇਫਟੀ ਸਰਟੀਫਿਕੇਟ ਨਹੀਂ ਹੁੰਦੇ, ਬੱਸ ਕੇ ਫਿਟਨੈਸ ਸਰਟੀਫਿਕੇਟ ਨਹੀਂ ਹੁੰਦੇ, ਤੇ over speeding is a major problem, specially by the bus drivers, ਕਿਉਂਕਿ ਅਗਲੀ ਪੈਸੇਂਜਰਸ ਨੂੰ ਫੜਨ ਲਈ ਉਹ ਤੇਜ਼ ਚਲਾਤੇ ਹੈਗੇ। ਅਸੀਂ ਬਿਲਕੁਲ ਸਖਤੀ ਨਾਲ ਉਹਨਾਂ ਦੇ ਉੱਪਰ ਚਲਾਨ ਵੀ ਕਰ ਰਹੇ ਹੈਗੇ, ਹੋਰ ਤੇਜ਼ ਕਰ ਦਾਂਗੇ। ਤੇ I I pray for the I mean the kids family ਜਿਨ੍ਹਾਂ ਦੀ ਡੈਥ ਹੋ ਗਈ ਹੈ ਔਰ ਇੱਕ ਕ੍ਰਿਟੀਕਲ ਹੈ, but we will take action.
ਹਾਂਜੀ ਮੈਮ, ਜੋ ਇਹ ਹਾਦਸਾ ਵਾਪਰਿਆ, ਕਿਸ ਤਰ੍ਹਾਂ ਵਾਪਰਿਆ?
ਸਰ, ਕੰਟਰੋਲ ਰੂਮ ਤੋਂ ਕਾਲ ਆਈ ਕਿ ਕਲੇਰ ਦੇ ਕੋਲੇ ਐਕਸੀਡੈਂਟ ਹੋਇਆ। ਜਦੋਂ ਤੱਕ ਅਸੀਂ ਆਏ ਵੀ ਜਿਹੜੇ ਬੱਚੇ ਸੀਰੀਅਸ ਸੀ, ਪਿੰਡ ਵਾਲਿਆਂ ਦੀ ਹੈਲਪ ਨਾਲ ਉਹਨਾਂ ਨੂੰ ਕੱਢਿਆ ਗਿਆ ਤੇ ਸੀਰੀਅਸ ਬੱਚੇ ਨੂੰ ਪਹਿਲਾਂ ਹੀ ਹਸਪੀਟਲ ਲੈ ਕੇ ਜਾ ਚੁੱਕਾ ਸੀ। ਜਿਹੜੇ ਬੱਚੇ ਬਾਕੀ ਸੀ- ਦੋ ਸੀਰੀਅਸ ਸੀ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਲੈ ਕੇ ਚਲੇ ਗਏ। ਕਾਰ ਡਰਾਈਵਰ ਦੇ ਸਿਰ ਦੀ ਸੱਟ ਸੀ, ਜਿਨ੍ਹਾਂ ਨੂੰ ਐਸਐਸਐਫ ਦੀ ਗੱਡੀ ਜੀਜੀਐਸ ਹਸਪੀਟਲ ਲੈ ਕੇ ਗਈ ਹੈ ਜੀ।
ਅਹ ਕਿਹੜੇ ਸਕੂਲ ਦੀ ਬੱਸ ਸੀ?
ਸਰ, ਬੱਸ ਦਾ ਨਹੀਂ ਪਤਾ।
ਤੇ ਅਹ, ਬੱਚੇ ਕਿੰਨੇ ਦੇ ਸੱਟਾਂ ਵੱਜੀਆਂ?
ਅਹ ਤਿੰਨ ਬੱਚਿਆਂ ਦੇ ਸੱਟਾਂ ਵੱਜੀਆਂ ਸੀ, ਜਿਹੜਾ ਸੀਰੀਅਸ ਉਹਨੂੰ ਲੈ ਗਏ, ਦੋ ਪੇਰੈਂਟਸ ਲੈ ਗਏ ਤੇ ਜਿਹੜਾ ਡਰਾਈਵਰ ਸੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ।
ਅਹ, ਬੱਸ ਕਿਹੜੀ ਸਾਈਡ ਤੋਂ ਆ ਰਹੀ ਸੀ?
ਬੱਸ ਸਰ ਇੱਧਰੋਂ ਆ ਰਹੀ ਸੀ ਰਾਜ ਸਾਈਡ, ਰਾਜ ਬੱਸ ਸੀ, ਅੰਮ੍ਰਿਤਸਰ ਤੋਂ ਆ ਰਹੀ ਸੀ ਫ਼ਰੀਦਕੋਟ ਨੂੰ।
ਤੇ ਸਕੂਲੀ ਜਿਹੜੀ ਬੱਸ ਸੀ, ਉਹ ਕਿਹੜੀ ਸਾਈਡ ਤੋਂ ਆ ਰਹੀ ਸੀ?
ਸਕੂਲ ਦੀ ਬੱਸ ਸਰ ਸਾਨੂੰ ਪਤਾ ਨਹੀਂ ਫਿਲਹਾਲ ਇਹਨਾਂ ਡਿਟੇਲ ਦਾ।